ਇਹਨਾਂ ਨੇ ਇੱਕ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਵਧੀਆ ਨਾਇਬ ਹੀਰਾ ਜਿਹੜਾ ਰਜਿੰਦਰ ਕਾਹਲੋਂ ਰਾਈਟਰ ਦੇ ਰੂਪ 'ਚ ਦਿੱਤਾ ਹੈ। ਉਹਦੀ ਸਕ੍ਰਿਪਟ ਬਹੁਤ ਅੱਛੀ ਹੈ। ਉਹਦੀਆਂ ਹੋਰ ਵੀ ਮੈਂ ਸਕ੍ਰਿਪਟਾਂ ਸੁਣੀਆਂ। ਇਸ ਵੇਲੇ ਉਹ ਕੈਨੇਡਾ ਨੇ ਤੇ ਉਹ ਬਹੁਤ ਵਧੀਆ ਸੂਖਮ, ਸੰਜੀਦਾ ਤੇ ਬਰੀਕੀ ਵਾਲੇ ਲੇਖਕ ਨੇ। ਇਹਦੇ 'ਚ ਉਹਨਾਂ ਨੇ ਡਾਇਲੌਗ ਵੀ ਮਿਲ ਕੇ ਲਿਖੇ ਨੇ ਤੇ ਕਹਾਣੀ ਵੀ ਉਹਨਾਂ ਦੀ ਆ ਔਰ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਹੈ। ਬਾਕੀ ਕਹਾਣੀ ਮੈਂ ਦੱਸ ਤਾਂ ਨਹੀਂ ਸਕਦਾ। ਔਰ ਜਿਵੇਂ ਮਹਾਂਵੀਰ ਜੀ ਨੇ ਕਿਹਾ ਹੈ ਕਿ ਯੂਪੀ 'ਚ ਇਹ ਪੂਰਨਪੁਰ, ਉੱਥੇ ਜਿੱਥੇ ਕਿ ਸਾਡਾ ਪੰਜਾਬੀਆਂ ਦਾ ਦੂਜਾ ਪੰਜਾਬ ਹੈ ਯੂਪੀ ਦੇ ਵਿੱਚ, ਉੱਥੇ ਸ਼ੂਟ ਕੀਤੀ ਗਈ ਆ। ਬੜੀਆਂ ਸੋਹਣੀਆਂ, ਤੁਹਾਨੂੰ ਫਰਕ ਹੀ ਨਹੀਂ ਪਤਾ ਲੱਗੇਗਾ ਕਿ ਪੰਜਾਬ ਤੇ ਯੂਪੀ 'ਚ ਕੀ ਫਰਕ ਹੈ। ਤੇ ਇਹ ਦੋ ਸਟੇਟਾਂ ਨੂੰ ਮਿਲਾ ਕੇ ਇੱਕ ਨਵਾਂ ਤਜਰਬਾ ਕੀਤਾ ਗਿਆ, ਬਹੁਤ ਸੋਹਣਾ ਤਜਰਬਾ ਕੀਤਾ ਗਿਆ। ਔਰ ਇਹਦੇ ਵਿੱਚ Sangha ਸਾਹਿਬ ਦੇ ਪੰਗੇ ਜਿਹੜੇ ਆ ਕਿਵੇਂ ਲੈਂਦੇ ਨੇ ਤੇ ਕਿਵੇਂ ਇਹਨਾਂ ਨੂੰ ਭੁਗਤਣਾ ਪੈਂਦਾ ਤੇ ਕਿਵੇਂ ਉਹਨਾਂ ਨਾਲ ਇਹ ਨਿਬੜਦੇ ਆ, ਇਹ ਤੁਹਾਨੂੰ ਇਸ ਫਿਲਮ 'ਚ ਵੇਖਣ ਨੂੰ ਮਿਲਣਗੇ। ਤੇ ਕਿਉਂਕਿ ਸਾਡੀ ਜ਼ਿੰਦਗੀ ਦਾ ਸਫ਼ਰ ਵੀ ਲਗਭਗ ਇਕੱਠਾ ਇਕੱਠਾ ਰਿਹਾ, ਤੇ ਮੈਂ ਬੀਇੰਗ ਅ ਦੋਸਤ ਵੀ ਤੇ ਵੱਡਾ ਵੀਰ ਹੋਣ ਦੇ ਨਾਤੇ ਮੇਰੇ ਸੰਘੇ ਵੀਰ ਨੂੰ ਵਧਾਈ ਵੀ ਦੇਣਾ ਚਾਹਾਂਗਾ ਕਿ as a comedy character hero, not like that hero, ਇੱਕ ਕਰੈਕਟਰ ਹੀਰੋ ਦੇ ਤੌਰ ਤੇ ਉਹਨਾਂ ਦੀ ਪਹਿਲੀ ਫਿਲਮ ਹੈ।
ਇਕੱਠਾ ਵਾ। Thank you ਭਾਜੀ, thank you ਜੀ। ਹਾਂ, ਵੈਰੀ
ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਸ਼ੁਭ ਇੱਛਾਵਾਂ ਵੀ ਹੈ ਕਿ ਮੈਂ ਮੀਡੀਆ ਨੂੰ ਵੀ, ਕਿਉਂਕਿ ਮੀਡੀਆ ਕਲਾਕਾਰਾਂ ਤੇ ਲੋਕਾਂ ਦੇ ਵਿੱਚ ਦਾ ਇੱਕ ਰਾਬਤਾ ਹੁੰਦਾ, ਜਿਨ੍ਹਾਂ ਨੇ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ, ਲੋਕਾਂ ਦੀ ਗੱਲ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣਾ ਹੈ।
thank you ਜੀ, thank you.
ਤੇ ਸਾਡੀ ਗੁਜ਼ਾਰਿਸ਼ ਹੈ ਕਿ 28 ਮਾਰਚ ਨੂੰ ਹੁੰਮ ਹੁਮਾ ਕੇ ਸਾਰੇ ਦਰਸ਼ਕ ਜਿੰਨੇ ਵੀ ਹੈ ਇਸ ਫਿਲਮ ਨੂੰ ਇੱਕ ਵਾਰ ਵੇਖਣ ਜ਼ਰੂਰ ਜਾਇਓ। ਫਿਰ ਭਾਵੇਂ ਜੋ ਤੁਹਾਡੇ ਮਨ ਦਾ ਪ੍ਰਤੀਕਰਮ ਹੈ, ਮੈਨੂੰ ਪਤਾ ਹੈ ਕਿ ਚੰਗਾ ਹੀ ਹੋਏਗਾ, ਉਹ ਜ਼ਰੂਰ ਦਿਓ, ਕਿਉਂਕਿ ਹੁਣ ਸਾਨੂੰ ਤੁਹਾਡੀ ਬਹੁਤ ਲੋੜ ਹੈ। ਇਸ ਵੇਲੇ ਸਿਨੇਮੇ ਨੂੰ, ਪੰਜਾਬੀ ਸਿਨੇਮੇ ਨੂੰ ਦਰਸ਼ਕਾਂ ਦੀ ਬਹੁਤ ਲੋੜ ਹੈ। ਜਿਵੇਂ ਕਿ ਪਿਛਲੇ ਦਿਨਾਂ 'ਚ ਤੁਸੀਂ ਵੇਖ ਹੀ ਰਹੇ ਹੋ ਕਿ ਇਹਦੇ 'ਚ ਬਹੁਤ ਸਾਰਾ, ਮੈਂ ਮੰਨਦਾ ਵਾਂ ਕਿ ਸਾਡਾ ਵੀ ਕਸੂਰ ਹੁੰਦਾ ਕਿ ਕਿਸੇ ਵੇਲੇ ਨਹੀਂ ਤੁਹਾਡੇ ਮਿਆਰ ਤੇ ਪੂਰੇ ਉਤਰ ਪਾਉਂਦੇ, ਪਰ ਇਹਦੇ 'ਚ ਸਾਡੀ ਲਗਭਗ ਗਾਰੰਟੀ ਆ ਕਿ ਅਸੀਂ ਇੱਕ ਚੰਗਾ ਕੰਮ ਕਰਨ ਦੀ, ਚੰਗਾ ਕੰਮ ਲੋਕਾਂ ਸਾਹਮਣੇ, ਦਰਸ਼ਕਾਂ ਸਾਹਮਣੇ, ਆਪਣੇ ਪਿਆਰਿਆਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਆਪਣੀ ਸਾਰੀ ਟੀਮ ਨੂੰ, ਜਿੰਨੇ ਵੀ ਇਹ 'ਚ ਕੁੜੀ ਹੁਣੇ ਰਾਵੀ ਕੌਰ ਬੱਲ ਹੈ ਸਾਡੀ, ਹੁਣੇ ਆ ਰਹੀ ਹੈ, ਤੇ ਰਾਇਲ ਸਿੰਘ ਜੀ ਡਾਇਰੈਕਟਰ ਸਾਹਿਬ ਹੈ, ਬਾਕੀ ਸਾਰਿਆਂ ਨੇ, ਅਸਿਸਟੈਂਟਸ ਨੇ, ਪੂਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਸਾਨੂੰ ਇੱਛਾ ਹੈ ਕਿ ਤੁਸੀਂ ਇਸ ਦਾ ਚੰਗਾ ਫਲ ਹੀ ਦੇਵੋਗੇ। 28 ਮਾਰਚ ਜ਼ਰੂਰ ਜਾਇਓ ਜੀ ਸਿਨੇਮਾ। ਸ਼ੁਕਰੀਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।